ਰੇਡ ਕਰਨ ਚੱਲਿਆ ਹਰਜੀਤ Harjit Brar। ਦੇਖੋ ਮੋਰ ਬਣ ਗਿਆ, ਪਹਿਲਾਂ ਪਾਉਂਦਾ, ਹੱਥ ਲਾ, ਦੇਖੋ ਕੀ ਰੰਗ ਲਾਉਂਦਾ, ਕੀ ਕਰਦਾ, ਖਿਲਾਰ ਲਈਆਂ ਬਾਹਾਂ, ਬਣ ਗਿਆ ਮੋਰ, ਲੱਗਾ ਪੈਲ ਪਾਉਣ, ਹੱਥ ਲਾਇਆ ਲੱਖੇ ਨੂੰ। ਲੱਖਾ ਵੀ ਬਹੁਤ ਤਕੜਾ ਜਾਫੀ ਆ। ਲੋ ਕਰ ਰਿਹਾ ਬਿੱਟੂ, ਰੇਡ ਕਰਨ ਚੱਲਿਆ ਹਰਜੀਤ ਬਰਾੜ, ਸਾਊਥ ਹਾਲ ਲਈ ਰੇਡ ਕਰ ਰਿਹਾ। ਦੇਖੋ ਖਿਲਾਰ ਲਈਆਂ ਇਹਨੇ ਬਾਹਾਂ, ਬਣ ਗਿਆ ਮੋਰ, ਲੱਗਾ ਪੈਲ ਪਾਉਣ।
ਲੱਗ ਲੱਗ।
ਉਹ ਜੋ ਪ੍ਰੋਗਰਾਮ ਇੱਥੇ ਰਿਕਾਰਡ ਕਰ ਰਹੇ ਨੇ, ਕੱਲ ਨੂੰ ਟੀਵੀ ਤੇ ਤੁਹਾਨੂੰ ਦਿਖਾਇਆ ਜਾਵੇਗਾ I T V ਤੋਂ। ਲਓ ਜੀ, ਰੇਡ ਕਰ ਰਿਹਾ Harjit Brar Bajakhana. ਲਓ ਜੀ, ਲੱਗ ਗਿਆ ਉਹਨੂੰ ਲੱਖਾ, ਹਾਲੇ ਨਹੀਂ। ਲਓ ਜੀ, ਗੱਡੀ ਰੇਡ ਕਰ ਰਿਹਾ।